ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਮੁਕਤਸਰ ਸਾਹਿਬ ਜੀ ਦੀ ਜੰਗ ਜਿਸ ਵੇਲੇ ਜਿੱਤਣਾ ਕੀਤੀ, ਰਾਤ ਮਹਾਰਾਜ ਇੱਥੇ ਰਹੇ। ਦੀ ਦਾਤਨ ਕੁਰਲਾ ਕਰਨ ਵਾਸਤੇ ਬਾਹਰ ਨੂੰ ਜਿਸ ਵੇਲੇ ਜਾਂਦੇ ਆ ਤਾਂ ਉਸ ਵੇਲੇ ਇੱਕ ਮੁਗਲ ਸੂਹੀਆ ਜਿਹੜਾ ਮਹਾਰਾਜ ਦਾ ਪਿੱਛਾ ਕਰ ਰਿਹਾ ਸੀ। ਸਤਿਗੁਰਾਂ ਜੀ ਦੇ ਉੱਪਰ ਪਿੱਛੋਂ ਵਾਰ ਕਰਨ ਲੱਗਦਾ ਹੈ ਤਾਂ ਮਹਾਰਾਜ ਉਸ ਵੇਲੇ ਹੱਥ ਵਿੱਚ ਜਿਹੜਾ ਉਹ ਫੜਿਆ ਹੋਇਆ ਗੜਵਾ ਹੀ ਉਹਦੇ ਜ਼ੋਰ ਨਾਲ ਮਾਰਦੇ ਆ ਤੇ ਉਹਦੀ ਉਸ ਨੂਰਦੀਨ ਦੀ ਮੌਤ ਹੋ ਜਾਂਦੀ ਹੈ। ਤੇ ਵਾਰ ਕਰਨ ਵਾਲਾ ਲਾਹਨਤ ਭਰਿਆ ਕੰਮ ਕੀਤਾ ਹੈ, ਇਹਦੇ ਵਾਸਤੇ ਸਦਾ ਹੀ ਜਿਹੜਾ ਹੈ ਜੁੱਤੀਆਂ ਪੈਂਦੀਆਂ ਰਹਿਣਗੀਆਂ। ਸੋ ਦਾਤਨਸਰ ਸਾਹਿਬ ਉਸ ਸਥਾਨ ਦੇ ਫਿਰ ਬਾਹਰ ਉਸ ਨੂਰਦੀਨ ਦੀ ਕਬਰ ਬਣੀ ਹੈ ਜਿਹਨੇ ਕੰਮ ਹੀ ਜੁੱਤੀਆਂ ਦੇ ਲਾਇਕ ਕੀਤਾ ਸੀ। ਤੇ ਅੱਜ ਵੀ ਸੰਗਤਾਂ ਜਦੋਂ ਜਾਂਦੀਆਂ ਉਸ ਸਥਾਨ ਤੇ, ਤੇ ਉਸ ਸਥਾਨ ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਮੁਕਤਸਰ ਸਾਹਿਬ ਜੀ ਦੀ ਜੰਗ ਜਿਸ ਵੇਲੇ ਜਿੱਤਣਾ ਕੀਤੀ, ਰਾਤ ਮਹਾਰਾਜ ਇੱਥੇ ਰਹੇ। ਅਗਲੀ ਸਵੇਰ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾਤਨ ਕੁਰਲਾ ਕਰਨ ਵਾਸਤੇ ਬਾਹਰ ਨੂੰ ਜਿਸ ਵੇਲੇ ਜਾਂਦੇ ਆ ਤਾਂ ਉਸ ਵੇਲੇ ਇੱਕ ਮੁਗਲ ਸੂਹੀਆ ਜਿਹੜਾ ਮਹਾਰਾਜ ਦਾ ਪਿੱਛਾ ਕਰ ਰਿਹਾ ਸੀ। ਜਦੋਂ ਸਤਿਗੁਰਾਂ ਜੀ ਦੇ ਉੱਪਰ ਪਿੱਛੋਂ ਵਾਰ ਕਰਨ ਲੱਗਦਾ ਹੈ ਤਾਂ ਮਹਾਰਾਜ ਉਸ ਵੇਲੇ ਹੱਥ ਵਿੱਚ ਜਿਹੜਾ ਉਹ ਫੜਿਆ ਹੋਇਆ ਗੜਵਾ ਹੀ ਉਹਦੇ ਜ਼ੋਰ ਨਾਲ ਮਾਰਦੇ ਆ ਤੇ ਉਹਦੀ ਉਸ ਨੂਰਦੀਨ ਦੀ ਮੌਤ ਹੋ ਜਾਂਦੀ ਹੈ। ਤੇ ਮਹਾਰਾਜ ਉਸ ਥਾਂ ਤੇ ਫਿਰ ਇਹ ਬਚਨ ਕਹਿੰਦੇ ਆ, ਕਹਿੰਦੇ ਜੇ ਤੇ ਸਨਮੁਖ ਹੋ ਕੇ ਲੜਦਾ ਵੀਰਗਤੀ ਪ੍ਰਾਪਤ ਹੁੰਦੀ, ਪਰ ਹੁਣ ਜਿਹੜਾ ਇਹ ਕੰਮ ਬੜਾ ਪਿੱਠ ਤੇ ਵਾਰ ਕਰਨ ਵਾਲਾ ਲਾਹਨਤ ਭਰਿਆ ਕੰਮ ਕੀਤਾ ਹੈ, ਇਹਦੇ ਵਾਸਤੇ ਸਦਾ ਹੀ ਜਿਹੜਾ ਹੈ ਇਹ ਜੁੱਤੀਆਂ ਪੈਂਦੀਆਂ ਰਹਿਣਗੀਆਂ। ਸੋ ਦਾਤਨਸਰ ਸਾਹਿਬ ਉਸ ਸਥਾਨ ਦੇ ਫਿਰ ਬਾਹਰ ਉਸ ਨੂਰਦੀਨ ਦੀ ਕਬਰ ਬਣੀ ਹੈ ਜਿਹਨੇ ਕੰਮ ਹੀ ਜੁੱਤੀਆਂ ਦੇ ਲਾਇਕ ਕੀਤਾ ਸੀ। ਤੇ ਅੱਜ ਵੀ ਸੰਗਤਾਂ ਜਦੋਂ ਜਾਂਦੀਆਂ ਉਸ ਸਥਾਨ ਤੇ, ਤੇ ਉਸ ਸਥਾਨ ਤੇ ਉਹਨੂੰ ਜੁੱਤੀਆਂ ਮਾਰਦੀਆਂ। ਇਸ ਤਰ੍ਹਾਂ ਦੇ ਪਿੱਠ ਤੇ ਵਾਰ ਕਰਨ ਵਾਲਿਆਂ ਨੂੰ ਸਦਾ ਹੀ ਲਾਹਨਤਾਂ ਪੈਂਦੀਆਂ ਰਹਿੰਦੀਆਂ ਤੇ ਜਿੱਥੇ ਜਿਨ੍ਹਾਂ ਨੇ ਵੀਰਗਤੀ ਪ੍ਰਾਪਤ ਕੀਤੀ ਹੈ ਉਹਨਾਂ ਸ਼ਹੀਦਾਂ ਨੂੰ ਸਦਾ ਹੀ ਇੱਥੇ ਨਮਸਕਾਰਾਂ ਹੁੰਦੀਆਂ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਮੁਕਤਸਰ ਸਾਹਿਬ ਜੀ ਦੀ ਜੰਗ ਜਿਸ ਵੇਲੇ ਜਿੱਤਣਾ ਕੀਤੀ, ਰਾਤ ਮਹਾਰਾਜ ਇੱਥੇ ਰਹੇ। ਅਗਲੀ ਸਵੇਰ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾਤਨ ਕੁਰਲਾ ਕਰਨ ਵਾਸਤੇ ਬਾਹਰ ਨੂੰ ਜਿਸ ਵੇਲੇ ਜਾਂਦੇ ਆ ਤਾਂ ਉਸ ਵੇਲੇ ਇੱਕ ਮੁਗਲ ਸੂਹੀਆ ਜਿਹੜਾ ਮਹਾਰਾਜ ਦਾ ਪਿੱਛਾ ਕਰ ਰਿਹਾ ਸੀ। ਜਦੋਂ ਸਤਿਗੁਰਾਂ ਜੀ ਦੇ ਉੱਪਰ ਪਿੱਛੋਂ ਵਾਰ ਕਰਨ ਲੱਗਦਾ ਹੈ ਤਾਂ ਮਹਾਰਾਜ ਉਸ ਵੇਲੇ ਹੱਥ ਵਿੱਚ ਜਿਹੜਾ ਉਹ ਫੜਿਆ ਹੋਇਆ ਗੜਵਾ ਹੀ ਉਹਦੇ ਜ਼ੋਰ ਨਾਲ ਮਾਰਦੇ ਆ ਤੇ ਉਹਦੀ ਉਸ ਨੂਰਦੀਨ ਦੀ ਮੌਤ ਹੋ ਜਾਂਦੀ ਹੈ। ਤੇ ਮਹਾਰਾਜ ਉਸ ਥਾਂ ਤੇ ਫਿਰ ਇਹ ਬਚਨ ਕਹਿੰਦੇ ਆ, ਕਹਿੰਦੇ ਜੇ ਤੇ ਸਨਮੁਖ ਹੋ ਕੇ ਲੜਦਾ ਵੀਰਗਤੀ ਪ੍ਰਾਪਤ ਹੁੰਦੀ, ਪਰ ਹੁਣ ਜਿਹੜਾ ਇਹ ਕੰਮ ਬੜਾ ਪਿੱਠ ਤੇ ਵਾਰ ਕਰਨ ਵਾਲਾ ਲਾਹਨਤ ਭਰਿਆ ਕੰਮ ਕੀਤਾ ਹੈ, ਇਹਦੇ ਵਾਸਤੇ ਸਦਾ ਹੀ ਜਿਹੜਾ ਹੈ ਇਹ ਜੁੱਤੀਆਂ ਪੈਂਦੀਆਂ ਰਹਿਣਗੀਆਂ। ਸੋ ਦਾਤਨਸਰ ਸਾਹਿਬ ਉਸ ਸਥਾਨ ਦੇ ਫਿਰ ਬਾਹਰ ਉਸ ਨੂਰਦੀਨ ਦੀ ਕਬਰ ਬਣੀ ਹੈ, ਜਿਹਨੇ ਕੰਮ ਹੀ ਜੁੱਤੀਆਂ ਦੇ ਲਾਇਕ ਕੀਤਾ ਸੀ। ਤੇ ਅੱਜ ਵੀ ਸੰਗਤਾਂ ਜਦੋਂ ਜਾਂਦੀਆਂ ਉਸ ਸਥਾਨ ਤੇ, ਤੇ ਉਸ ਸਥਾਨ ਤੇ ਉਹਨੂੰ ਜੁੱਤੀਆਂ ਮਾਰਦੀਆਂ। ਇਸ ਤਰ੍ਹਾਂ ਦੇ ਪਿੱਠ ਤੇ ਵਾਰ ਕਰਨ ਵਾਲਿਆਂ ਨੂੰ ਸਦਾ ਹੀ ਲਾਹਨਤਾਂ ਪੈਂਦੀਆਂ ਰਹਿੰਦੀਆਂ ਤੇ ਜਿੱਥੇ ਜਿਨ੍ਹਾਂ ਨੇ ਵੀਰਗਤੀ ਪ੍ਰਾਪਤ ਕੀਤੀ ਹੈ, ਉਹਨਾਂ ਸ਼ਹੀਦਾਂ ਨੂੰ ਸਦਾ ਹੀ ਇੱਥੇ ਨਮਸਕਾਰਾਂ ਹੁੰਦੀਆਂ।